ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਕੋਠੇ ਜਾਨੀਸਰ। ਇਹ ਪਿੰਡ ਜਾਂ ਇਹ ਕੋਠੇ ਜਿਹੜੇ ਆ ਉਹ ਫਰੀਦਕੋਟ ਜ਼ਿਲ੍ਹੇ 'ਚ ਪੈਂਦੇ ਆ। ਢਿੱਲਵਾਂ ਤੋਂ ਜਦੋਂ ਸਰਾਵਾਂ ਨੂੰ ਜਾਂਦੇ ਆ ਤਾਂ ਉਸ ਸੜਕ ਦੇ ਉੱਤੇ ਆਉਂਦੇ ਆ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਪਸ਼ੂ ਵਿਕਰੀ ਵਾਲੇ ਹੁੰਦੇ ਆ। ਵੀਡੀਓ ਤੁਹਾਨੂੰ ਲਗਾਤਾਰ ਜਿਹੀ ਦਿਖਾ ਰਹੇ ਆ। ਅੱਜ ਦੀ ਵੀਡੀਓ ਦੇ ਵਿੱਚ ਚਾਰ ਗਾਵਾਂ ਤੇ ਇੱਕ ਝੋਟੀ ਤੁਹਾਨੂੰ ਦਿਖਾਊਂਗਾ। ਜਿਹੜੀ ਪਹਿਲੇ ਨੰਬਰ ਤੇ ਝੋਟੀ ਖੜੀ ਹੈ, ਘਰੇ ਦੁੱਧ ਤੇ ਲਾਈ ਵੀ ਹੈ ਬਾਈ ਨੇ, ਵਿਕਾਊ ਨਹੀਂ ਹੈ। ਸਾਹੀਵਾਲ ਗਾਂ ਤੋਂ ਸ਼ੁਰੂਆਤ ਕਰਾਂਗੇ, ਉਦੋਂ ਬਾਅਦ ਚ ਇੱਕ ਹੋਰ ਗਾਂ ਘਰੇ ਦੁੱਧ ਪੀਣ ਵਾਸਤੇ ਚੰਗੀ, ਨਾਲ ਇੱਕ ਚੰਗੀ ਸੋਹਣੀ ਐਚ ਐਫ ਜਿਹੜੀ ਵੈੜ ਹਜੇ ਦੰਦਾਂ ਦੇ ਵਿੱਚ ਹੀ ਹੈ, ਤੇ ਇਹ ਤੋਂ ਬਿਨਾਂ ਇੱਕ ਵੈੜ ਗਾਂ ਹੋਰ ਹੈ ਤੇ ਇੱਕ ਝੋਟੀ ਲਾਸਟ ਉੱਤੇ ਹੈ। ਸੋ ਆਓ ਸ਼ੁਰੂਆਤ ਕਰੀਏ ਆਪਾਂ। ਜਿਹੜਾ ਪਸ਼ੂ ਜੱਚ ਗਿਆ ਉਹ ਵੀਰ ਆ ਕੇ ਖਰੀਦ ਸਕਦਾ ਤੇ ਤਸੱਲੀ ਤੁਸੀਂ ਕਰਨੀ ਹੈ। ਜਗਤਾਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਜਗਤਾਰ, ਪੰਜ ਨਗ ਅੱਜ ਆਪਣੇ ਕੋਲ।
ਹਾਂਜੀ ਬਾਈ ਜੀ।
ਸਾਹੀਵਾਲ ਕਿੰਨਵਾਂ ਸੂਆ,
ਸਾਹੀਵਾਲ ਬਾਈ ਦੂਜੇ ਸੂਏ ਸੂਣੀ ਹੈ ਜੀ।
ਕਿੰਨੇ ਦਿਨ ਲੈ ਜੂ,
ਇਹਦੇ ਦਿਨ ਬਾਈ ਇੱਕ ਦੋ ਦਿਨ ਹੀ ਬਾਕੀ ਹੈ ਜੀ ਇਹਦੇ।
ਕੀ ਰੇਟ ਰਹਿਣਾ ਇਹਦਾ ਬਾਈ?
ਇਹਦਾ ਰੇਟ ਬਾਈ ਜੀ ਲੈਣ ਦੇਣ ਰੇਟ ਸੱਤਰ ਹਜ਼ਾਰ ਰੁਪਈਆ ਜੀ ਇਹਦਾ ਜੀ।
ਸੱਤਰ ਹਜ਼ਾਰ।
ਜੀ
ਠੀਕ ਹੈ, ਖੋਲੀ। ਸੋ ਦੋਸਤੋ, ਸੱਤਰ ਹਜ਼ਾਰ ਰੁਪਇਆ ਰੇਟ ਹੈ। ਚੰਗੇ ਕੱਦ ਕਾਠ ਦੀ ਸਾਹੀਵਾਲ ਨਸਲ ਦੀ ਇਹ ਵੈੜ, ਸੂਆ ਇਹਦਾ ਤੁਹਾਨੂੰ ਬਾਈ ਨੇ ਦੱਸਤਾ, ਤੇ ਦਿਨ ਇਹ ਇੱਕ ਦੋ ਲਊਗੀ ਸੂਣ ਦੇ ਵਿੱਚ, ਤਿਆਰੀਆਂ ਜੀਆਂ। ਵੈਸੇ ਹੁਣ ਮੌਸਮ ਅੱਜ ਕੁਛ ਬਦਲਿਆ ਹੈ ਕਿਉਂਕਿ ਮਾਨਸੂਨ ਪਾਉਣਾ ਆਉਣ ਕਰਕੇ ਬਾਰਿਸ਼ ਹੋਈ ਹੈ ਤੇ ਉਹਦੇ ਕਰਕੇ ਠੰਡਾ ਟਾਈਮ ਬਣ ਗਿਆ, ਹੋ ਸਕਦਾ ਦੋ ਦਿਨ ਪਸ਼ੂ ਵੱਧ ਵੀ ਲੈ ਜੇ। ਸੋ ਜਿਹਨੂੰ ਪਸੰਦ ਆਵੇ, ਜਿਹਨੂੰ ਸਾਹੀਵਾਲ ਦਾ ਸ਼ੌਂਕ ਹੈ, ਸਿੰਗ ਦਾਗੇ ਵੇ ਆ ਦੋਸਤੋ, ਘੋਨੀ ਹੈ, ਥਣ ਹੱਥੀਂ ਚਵਾਈ ਵਾਲਾ, ਕੱਦ ਕਾਠ ਪੂਰਾ ਉੱਚਾ ਲੰਬਾ। ਇਹ ਰੁੱਖ ਹੈ ਇਹਦੇ ਹਵਾਨੇ ਦਾ, ਇਹਦੇ ਢਾਂਚੇ ਦਾ, ਹਜੇ ਸੂਣ ਲੱਗੀ ਹਵਾਨਾ ਪੂਰਾ ਭਰੂਗੀ। ਸੱਤਰ ਹਜ਼ਾਰ ਇਹਦੀ ਡਿਮਾਂਡ ਬਾਈ ਨੇ ਕੀਤੀ ਹੈ। ਸੋ ਸੋਹਣਾ ਢਾਂਚਾ ਦੋਸਤੋ ਵੈੜ ਦਾ, ਰੰਗ ਵੀ ਸੋਹਣਾ। ਸੂਆ ਜਗਤਾਰ ਇਹਦਾ ਦੂਜਾ ਬਈ, ਦੂਜਾ ਸੂਆ ਦੋਸਤੋ ਇਸ ਗਾਂ ਦਾ।
ਦੂਜਾ ਦੂਜਾ ਬਾਈ।
ਇਹ ਰੁੱਖ ਇਹਦੇ ਹਵਾਨੇ ਦਾ। ਇਹ ਤੋਂ ਬਿਨਾਂ ਇੱਕ ਹੋਰ ਗਾਂ ਤੁਹਾਨੂੰ ਦਿਖਾਉਣੀ ਹੈ, ਹੈ ਤਾਂ ਇਹਦੇ ਸਿੰਗ, ਪਰ ਇੱਕ ਤਾਂ ਇਹਦੀ ਕੀਮਤ ਇੰਨੀ ਕੁ ਰਹਿ ਜਾਣੀ ਹੈ ਵੀ ਹਰੇਕ ਨੂੰ ਪਸੰਦ ਆ ਜੂਗੀ। ਦੂਜੀ ਗੱਲ, ਇੱਦਾਂ ਦੀ ਗਾਂ ਦੇ ਤੁਸੀਂ ਜਰਸੀ ਸੀਮਨ ਲਵਾਓ ਤੇ ਵੱਛੀਆਂ ਬਹੁਤ ਸੋਹਣੀਆਂ ਪਾਊਗੀ। ਪੁੱਛਦੇ ਹਾਂ ਜਾਣਕਾਰੀ ਇਹਦੇ ਬਾਰੇ। ਜਗਤਾਰ ਬਾਈ, ਕਿੰਨਵਾਂ ਸੂਆ, ਕਿੰਨੇ ਕੁ ਦਿਨ ਲੈ ਜੂ?
ਇਹ ਵੀ ਬਾਈ ਦੂਜੇ ਸੂਏ ਸੂਣਾ ਜੀ ਇਹਨੇ। ਇਹਦੇ ਬਾਈ ਹਫਤਾ ਬਾਕੀ ਹੈ ਜੀ।
ਇੱਕ ਹਫ਼ਤਾ 'ਚ ਲੈ ਜੂ।
ਜੀ ਬਾਈ।
ਕੀ ਰੇਟ ਰਹਿਣਾ ਇਹਦਾ?
ਇਹਦਾ ਰੇਟ ਬਾਈ ਛਪੰਜਾ ਹਜ਼ਾਰ ਰੁਪਈਆ ਜੀ।
ਛਪੰਜਾ ਹਜ਼ਾਰ।
ਜੀ ਬਾਈ।
ਖੋਲੀ। ਸੋ ਦੋਸਤੋ, ਛਪੰਜਾ ਹਜ਼ਾਰ ਰੇਟ ਹੈ, ਇੱਕ ਹਫ਼ਤਾ ਲੈਂਦੀ ਹੈ। ਸ਼ੌਂਕ ਪੂਰਾ ਕਰਨਾ ਜਰਸੀ ਵਾਲਾ, ਵੈਸੇ ਇਹ ਕ੍ਰੋਸ ਬਰੀਡ ਗਾਂ ਹੈ ਪਰ ਇਹਦੇ ਤੋਂ ਤੁਹਾਡੇ ਕੋਲ ਜਰਸੀ ਨਸਲ ਤਿਆਰ ਹੋ ਸਕਦੀ ਹੈ। ਸਿੰਗ ਜ਼ਰੂਰ ਹੈਗੇ ਆ ਪਰ ਉਹ ਸੀਲ ਸ਼ਰੀਫ ਹੈ। ਹਵਾਨਾ ਵੀ ਸੋਹਣਾ ਦੋਸਤੋ ਤੇ ਰੇਟ ਵੀ ਇਹਦਾ ਗਰਮੀ ਦੀ ਰੁੱਤ ਨੂੰ ਜੇ ਦੇਖੀਏ ਤਾਂ ਦੁੱਧ ਸੋਹਣਾ ਪਾਉਂਦੀ ਰਹੂ, ਉਸ ਹਿਸਾਬ ਤੇ ਰੇਟ ਠੀਕ ਰਹਿਣਾ। ਸੋ ਛਪੰਜਾ ਹਜ਼ਾਰ ਇਹਦੀ ਕੀਮਤ ਬਾਈ ਨੇ ਰੱਖੀ ਹੈ।
ਦਹੀਂ ਲੱਸੀ ਆਮ ਰੱਖੂਗੀ ਘਰ ਦੇ ਵਿੱਚ ਜਿਹੜਾ ਵੀਰ ਖਰੀਦਦਾ ਉਹਦੇ ਕੋਲ, ਕਿਉਂਕਿ ਸਾਹੀਵਾਲ ਕ੍ਰੋਸ ਲੱਗਦੀ ਹੈ ਤਾਂ ਉਹਦੇ ਕਰਕੇ ਦੁੱਧ ਵੀ ਇਹਦਾ ਸੰਘਣਾ ਹੋਊਗਾ ਜਿੰਨਾ ਵੀ ਇਹ ਕਰਮ ਵਾਲੀ ਦਿੰਦੀ ਹੈ। ਇਹ ਗਾਂ ਛਪੰਜਾ ਹਜ਼ਾਰ ਕੀਮਤ ਹੈ। ਇਹ ਤੋਂ ਬਿਨਾਂ ਦੱਸੋ ਐਚ ਐਫ ਬਹੁਤ ਸੋਹਣੀ ਹੈ ਇੱਕ। ਜਗਤਾਰ ਬਾਈ, ਕਿੰਨਵਾਂ ਸੂਆ ਸੂਣਾ ਨੇ?
ਇਹਨੇ ਬਾਈ ਦੂਜਾ ਸੂਆ ਸੂਣਾ ਜੀ, ਦੰਦੋਂ ਹੀ ਛਿੱਗੀ ਹੈ ਜੀ।
ਠੀਕ ਹੈ, ਠੀਕ ਹੈ।
ਇਹਦੇ ਹਜੇ ਵੀਹ ਦਿਨ ਬਾਕੀ ਹੈ ਜੀ ਆਪਦੇ।
ਇਹਦਾ ਰੇਟ ਅੱਜ ਦੇ ਹਿਸਾਬ ਤੇ?
ਇਹਦਾ ਅੱਜ ਦੇ ਹਿਸਾਬ ਨਾਲ ਨੱਬੇ ਹਜ਼ਾਰ ਰੁਪਈਆ ਰੇਟ ਆ ਬਾਈ।
ਠੀਕ ਹੈ, ਖੋਲੀ। ਸੋ ਦੋਸਤੋ ਨੱਬੇ ਹਜ਼ਾਰ ਰੇਟ ਹੈ। ਸੋਹਣੀ ਐਚ ਐਫ ਵੈੜ ਹੈ, ਹਾਈਟ ਫੁੱਲ ਹੈ, ਰੰਗ ਸੋਹਣਾ ਹੈ। ਡਿਮਾਂਡ ਨੱਬੇ ਹਜ਼ਾਰ, ਵੀਹ ਦਿਨ ਬਾਕੀ ਹੈ, ਛੇ ਦੰਦ ਆ ਬਾਈ ਕਹਿੰਦਾ। ਤੁਹਾਨੂੰ ਜਚੂਗੀ ਇਹ, ਜਿਹੜੇ ਵੀਰ ਨੇ ਐਚ ਐਫ ਤੇ ਕੰਮ ਕਰਨਾ ਉਹਦੇ ਵਾਸਤੇ ਸੋਹਣੀ ਵੈੜ ਆ। ਹਜੇ ਕੱਚੀ ਹੈ ਕੱਲੀ, ਮੌਕੇ ਤੇ ਦੋ ਰੁਪਏ ਰਲਾ ਵੀ ਸਕਦੀ ਹੈ ਨਾਲ, ਜਿਹੜਾ ਵੀਰ ਸੰਭਾਲਦਾ ਉਹਦੀ ਮਿਹਨਤ ਦਾ ਮੁੱਲ ਮੁੜ ਸਕਦਾ ਇਹਦੇ ਚੋਂ। ਸੋ ਬਾਕੀ ਦੁੱਧ ਸੋਹਣਾ ਦੇਊਗੀ। ਜਗਤਾਰ, ਇਹਦਾ ਕਿਹੜਾ ਹੋਰ ਬਾਈ? ਸੋ ਇਹ ਦੱਸੋ ਐਚ ਐਫ ਨਸਲ ਦੀ ਵੈੜ ਦੂਜਾ ਸੂਆ ਸੂੰਦੀ ਹੈ, ਨੱਬੇ ਹਜ਼ਾਰ ਇਹਦੀ ਡਿਮਾਂਡ ਬਾਈ ਨੇ ਰੱਖੀ ਹੈ। ਕਮਾਲ ਆ ਬਾਈ ਵਾਪਸ। ਬਹੁਤ ਸੋਹਣਾ ਰੰਗ ਆ ਦੋਸਤੋ, ਬਰੀਡ ਵਾਈਜ਼ ਚੰਗੀ ਹੈ, ਢਾਂਚਾ ਚੰਗਾ ਹੈ, ਥਣ ਹੱਥੀਂ ਚੁਆਈ ਵਾਲਾ, ਹਵਾਨਾ ਹੁਣ ਤੁਸੀਂ ਵੀਡੀਓ 'ਚੋਂ ਦੇਖ ਹੀ ਰਹੇ ਹੋ, ਚੌਰਸ ਰੱਖੂਗੀ, ਕੱਢੂਗੀ ਹਵਾਨਾ ਸੋਹਣਾ। ਬਾਕੀ ਐਚ ਐਫ ਨੇ ਦੁੱਧ ਤਾਂ ਦੇ ਹੀ ਦੇਣਾ ਹੁੰਦਾ ਕਿਉਂਕਿ ਜਾਤ ਬਰੀਡ ਹੋਣੀ ਚਾਹੀਦੀ ਹੈ ਪਸ਼ੂ ਦੀ। ਇਹ ਤੋਂ ਬਾਅਦ 'ਚ ਇੱਕ ਹੋਰ ਗਾਂ। ਜਗਤਾਰ, ਇਹ ਕਿੰਨਵਾਂ ਸੂਆ ਬਾਈ?
ਬਾਈ ਇਹ ਵੀ ਦੂਜੇ ਸੂਏ ਸੂ ਰਹੀ ਹੈ ਜੀ।
ਹੂੰ
ਇਹਦੇ ਆਪਦੇ ਇੱਕ ਤਰੀਕ ਨੂੰ ਦਿਨ ਪੂਰੇ ਆ ਜੀ।
ਠੀਕ ਹੈ, ਇਹਦਾ ਰੇਟ ਕੀ ਰਹਿਣਾ?
ਇਹਦਾ ਰੇਟ ਬਿਆਸੀ ਹਜ਼ਾਰ ਰੁਪਈਆ ਜੀ।
ਖੋਲੀ। ਸੋ ਡਿਮਾਂਡ ਬਿਆਸੀ ਹਜ਼ਾਰ, ਸਤਾਈ ਤਰੀਕ ਨੂੰ ਵੀਡੀਓ ਬਣਾ ਰਹੇ ਆ, ਚਾਰ ਕੁ ਦਿਨ ਪਏ ਆ ਦਿਨ ਪੂਰੇ ਹੋਣ 'ਚ। ਭਲੂਣ ਹਵਾਨੇ ਦੇ ਉੱਤੇ ਆਉਣੀ ਸ਼ੁਰੂ ਹੋ ਗਈ ਹੈ। ਬਿਆਸੀ ਹਜ਼ਾਰ ਡਿਮਾਂਡ ਤੇ ਵੱਡੇ ਢਾਂਚੇ ਦੀ ਹੈ। ਸੋ ਹਜੇ ਦਿਨ ਇਹ ਲਊਗੀ ਦੋਸਤੋ ਪੰਜ ਚਾਰ ਸੂਣ ਦੇ ਵਿੱਚ। ਹਵਾਨਾ ਹੁਣ ਵੀ ਠੀਕ ਬਣਾਉਂਦੀ ਆਉਂਦੀ ਹੈ, ਪਰ ਹਜੇ ਜਦੋਂ ਪਸ਼ੂ ਨੇੜ ਆ ਜਾਂਦਾ ਉਦੋਂ ਪੂਰਾ ਭਰਨਾ ਹੁੰਦਾ ਬਈ। ਅੱਗੋਂ ਹੂੰ
ਇੱਕ ਇਹਦੀ ਖਾਸੀਅਤ ਹੋਰ ਆ ਬਾਈ, ਇੱਕ ਤਾਂ ਦੁੱਧ ਬਹੁਤ ਲੰਮਾ ਟਾਈਮ ਦਿੰਦੀ ਹੈ ਜੀ, ਇੱਕ ਜਿਵੇਂ ਪੇਟ ਦਿਖਾਉਂਦੀ ਹੈ ਜਾਂ ਢੂਈ ਚੱਕਦੀ ਹੈ, ਜਦੋਂ ਸੂ ਪੈਂਦੀ ਹੈ ਜਮਾਂ ਪੱਧਰ ਹੋ ਜਾਂਦੀ ਹੈ ਜੀ।
ਹੂੰ ਠੀਕ ਹੈ, ਘੁਮਾ ਦੇ।
ਹਾਂਜੀ,
ਸੋ ਦੋਸਤੋ ਇਹ ਬਿਲਕੁਲ ਬਾਈ ਕਹਿੰਦਾ ਵੀ ਪੱਧਰ ਹੋ ਜੂਗਾ। ਕੁਛ ਤਾਜ਼ਾ ਜਿਹੜਾ ਪਸ਼ੂ ਗੱਭਣ ਹੁੰਦਾ ਉਹਦੇ ਬੱਚੇ ਦੇ weight ਨਾਲ ਵੀ ਐਵੇਂ ਪੇਟ ਜਿਹਾ ਵਧਾ ਜਾਂਦਾ। ਬਾਕੀ ਜਿਹਨੇ ਦੁੱਧ ਵਾਲੇ ਪੱਖ ਤੋਂ ਇਹ ਇਸ ਗਾਂ ਨੂੰ ਦੇਖਣਾ ਤੇ ਇਹ ਦੇਖ ਸਕਦੇ ਹੋ, ਤੇ ਨਹੀਂ ਥੋੜ੍ਹੀ ਜਿਹੀ ਪੇਮੈਂਟ ਵੱਧ ਲੱਗੂਗੀ। ਤੇ ਨਾਲ ਤਾਂ ਇੱਕ ਨਗੀਨਾ ਹੀ ਖੜਾ ਹੈ। ਬਹੁਤ ਸੋਹਣੀ ਵੈੜ ਖੜੀ ਹੈ ਦੋਸਤੋ, ਨੱਬੇ ਹਜ਼ਾਰ ਕੀਮਤ ਹੈ, ਥੋੜ੍ਹਾ ਚਿਰ ਸਾਂਭਣੀ ਪਊਗੀ। ਤੇ ਇਹਦੀ ਕੀਮਤ ਬਿਆਸੀ ਹਜ਼ਾਰ ਹੈ, ਛੇਤੀ ਦੁੱਧ ਤੇ ਆਉਣ ਵਾਲੀ ਗਾਂ। ਸੋ ਇਹ ਗਾਵਾਂ ਸੀਗੀਆਂ, ਇੱਕ ਝੋਟੀ ਤੁਹਾਨੂੰ ਦਿਖਾ ਦਈਏ ਸਾਹਮਣੇ ਜਗਾਲੀ ਕਰ ਰਹੀ ਹੈ, ਗੱਭਣ ਹੈ, ਸੂਣ ਦੇ ਨੇੜ ਹੈ। ਜਗਤਾਰ ਬਾਈ, ਕਿੰਨਵਾਂ ਸੂਆ ਸੂੰਦੀ ਝੋਟੀ?
ਇਹ ਬਾਈ ਪਹਿਲਾ ਸੂਆ ਸੂੰਦੀ ਹੈ, ਚੌਗੀ ਹੈ ਜੀ।
ਠੀਕ ਹੈ, ਕਿੰਨੇ ਕੁ ਦਿਨ ਲੈ ਜੂਗੀ?
ਇਹਦੇ ਬਾਈ ਹਜੇ ਤਾਂ ਦਸ ਦਿਨ ਪਏ ਆ ਜੀ ਬਾਕੀ ਆਪਦੇ।
ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਰੇਟ ਬਾਈ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਜੀ।
ਖੋਲੀ ਨੂੰ। ਬਿਲਕੁਲ ਕੁੰਡੇ ਸਿੰਗ ਦੀ, ਛੋਟੇ ਸਿੰਗ ਦੀ ਹੈ, ਸੂਆ ਪਹਿਲਾ, ਦਸ ਦਿਨ ਹਜੇ ਪਏ ਆ ਸੂਣ ਦੇ ਵਿੱਚ। ਹਵਾਨਾ ਜਿਹੜਾ ਉਹ ਅਗਲੇ ਪਾਸਿਓਂ ਮੁੱਢ ਚੰਗਾ ਰੱਖਿਆ ਇਹਨੇ।
ਥਣ ਹੱਥੀਂ ਚਵਾਈ ਵਾਲਾ ਦੱਸੋ ਝੋਟੀ ਦਾ। ਬਾਕੀ ਹਵਾਨਾ ਤੁਸੀਂ ਹੁਣ ਦੇਖ ਲਓਗੇ ਇਹਨੇ ਜਿੰਨਾ ਕੁ ਰੁੱਖ ਬਣਾਇਆ। ਬਾਕੀ ਜਦੋਂ ਨੇੜ ਪਸ਼ੂ ਆ ਜਾਂਦਾ, ਜਦੋਂ ਸੂਣ ਲੱਗੂਗੀ, ਉਦੋਂ ਹਵਾਨਾ ਕਨਫਰਮ ਹੋਣਾ ਹੁੰਦਾ। ਸੋ ਇਹ ਪਹਿਲਣ ਝੋਟੀ ਇੱਕ ਲੱਖ ਤੇ ਪੰਦਰਾਂ ਹਜ਼ਾਰ ਇਹਦੀ ਡਿਮਾਂਡ ਬਾਈ ਨੇ ਕੀਤੀ ਹੈ। ਸੋ ਹਵਾਨਾ ਤੁਸੀਂ ਹੁਣ ਵੀ ਇਹਦਾ ਦੇਖ ਸਕਦੇ ਹੋ, ਇਹ ਰੁੱਖ ਹੈ ਦੋਸਤੋ ਇਹਦੇ ਹਵਾਨੇ ਦਾ, ਦਿਸਦਾ ਸੋਹਣਾ ਜਿੰਨਾ ਵੀ ਤਿਆਰ ਕੀਤਾ ਕਰਮ ਵਾਲੀ ਨੇ, ਅੱਗੋਂ ਵੱਧ ਭਰੀ ਬੈਠੀ ਹੈ। ਸੋ ਇਹ ਦੱਸੋ ਚਾਰ ਗਾਵਾਂ ਤੇ ਇੱਕ ਝੋਟੀ, ਪੰਜ ਨਾਗ ਆ ਵੀਡੀਓ ਦੇ ਵਿੱਚ, ਤੁਹਾਨੂੰ ਪੰਜੇ ਹੀ ਦਿਖਾਤੇ ਆ। ਦੁਬਾਰਾ ਬੇਨਤੀ ਕਰ ਦਿੰਦਾ ਲਾਸਟ ਤੇ ਵੀ ਜਿਹਨੇ ਪਸ਼ੂ ਖਰੀਦਣਾ ਉਹਦਾ ਹੱਕ ਹੁੰਦਾ ਵੀ ਆ ਕੇ ਦੇਖੇ ਪਸ਼ੂ ਨੂੰ ਹਰੇਕ ਐਂਗਲ ਤੋਂ ਤੇ ਉਹਦੀ ਜਾਂਚ ਪਰਖ ਕਰੇ, ਕਿਉਂਕਿ ਵੀਡੀਓ ਬਣਾਉਣੀ ਇੱਕ ਤੁਰਦਿਆਂ ਤੋਂ ਬਸ ਇਹ ਹੈ ਵੀ ਕਮੈਂਟਰੀ ਨਾਲ ਕਰਨੀ ਹੈ ਤੇ ਨਾਲ ਕੈਮਰੇ 'ਚ ਪਸ਼ੂ ਆਪਣੇ ਆਪ ਆਈ ਜਾਂਦਾ, ਪਰ ਜਿਹਨੇ ਪੈਸੇ ਲਾਉਣੇ ਹੁੰਦੇ ਆ ਉਹਨੇ ਹਰੇਕ ਪੱਖ ਤੋਂ ਪਸ਼ੂ ਦੇਖਣਾ ਹੁੰਦਾ, ਥਣਾਂ ਤੋਂ, ਢਾਂਚੇ ਤੋਂ, ਜੋ ਵੀ ਚੀਜ਼ਾਂ ਦੀ ਰਿਕੁਆਇਰਮੈਂਟ ਹੁੰਦੀ ਹੈ ਜਾਂ ਲੋੜ ਹੁੰਦੀ ਹੈ। ਸੋ ਤੁਸੀਂ ਖਰੀਦਣ ਵਾਲੇ ਪੱਖ ਤੋਂ ਨਿਰਖ ਪਰਖ ਕਰੋਗੇ, ਮੈਂ ਸਿਰਫ ਵੀਡੀਓ ਬਣਾਈ ਹੈ। ਅੱਜ ਦੀ ਵੀਡੀਓ ਦੇ ਇਹ ਸੋਹਣੇ ਪਸ਼ੂ ਸੀਗੇ, ਰੇਟ ਇਹਨਾਂ ਦੇ ਬਾਈ ਨੇ ਦੱਸਤੇ ਹੈ, ਬਾਕੀ ਤੁਸੀਂ ਗੱਲਬਾਤ ਕਰ ਲਓ ਜੇ ਵੀ ਇਹਨਾਂ 'ਚ ਹੋਰ ਮਾਣ ਤਾਨ ਤੁਹਾਡਾ ਇਹ ਵੀਰ ਕਿੰਨਾ ਕਰਦਾ, ਉਹਦੇ ਸੰਬੰਧੀ ਤੁਹਾਨੂੰ ਗੱਲਬਾਤ ਕਰਨੀ ਪਊਗੀ। ਨੰਬਰ ਸਕਰੀਨ ਉੱਤੇ ਚੱਲੀ ਜਾਂਦਾ, ਤੁਸੀਂ ਉਹ ਨੰਬਰ ਦੇਖ ਰਹੇ ਹੋ, ਰੀਡ ਕਰ ਰਹੇ ਹੋ, ਕਾਲ ਇਸ ਨੰਬਰ ਤੇ ਹੋਊਗੀ। ਸੋ ਬਹੁਤ ਮਿਹਰਬਾਨੀ ਦੋਸਤੋ ਚੈਨਲ ਨਾਲ ਜੁੜੇ ਰਹਿਣ ਵਾਸਤੇ, ਇਸ ਵੀਡੀਓ ਨੂੰ ਦੇਖਣ ਵਾਸਤੇ ਵੀ ਧੰਨਵਾਦ। ਬਾਕੀ ਮਿਲਦੇ ਹਾਂ ਫਿਰ ਨਵੀਂ ਕਿਸੇ ਹੋਰ ਵੀਡੀਓ ਦੇ ਨਾਲ। ਫਿਲਹਾਲ ਇਸ ਵੀਡੀਓ ਦੇ ਇਹ ਪੰਜ ਪਸ਼ੂ ਬਾਈ ਕੋਲ ਵਿਕਰੀ ਵਾਲੇ ਸੀਗੇ। ਮਿਹਰਬਾਨੀ।